ਹੈਲੋ, ਅੱਗ ਬੁਝਾਉਣ ਲਈ ਨਾ ਅੱਗ ਪੰਜ ਪ੍ਰਕਾਰ ਦੀ ਹੁੰਦੀ, ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਵੀ ਆਹ ਨੋਰਮਲ ਅੱਗ ਆ। ਤੇ ਨੋਰਮਲ ਅੱਗ ਲਈ ਨਾ ਨੋਰਮਲ ਸਿਲੰਡਰ ਚਾਹੀਦਾ, ਉਹਦੇ ਵਿੱਚ ਪਾਣੀ ਹੈ ਚਲਾਉਣ ਦੇ ਲਈ। ਇੱਕ ਹੁੰਦੀ ਹੈ ਇਲੈਕਟ੍ਰੀਕਲ ਅੱਗ, ਉਹ 'ਤੇ ਪਾਣੀ ਨਹੀਂ ਪਾ ਸਕਦੇ ਆਪਾਂ, ਬਿਜਲੀ ਵਾਲੀ ਅੱਗ, ਮਤਲਬ ਅੱਗ ਲਗਾਉਣਾ ਕਰੰਟ ਆ ਜਾਊਗਾ। ਇੱਕ ਹੁੰਦੀ ਗੈਸ ਵਾਲੀ ਅੱਗ, ਉਹ ਫੋਮ ਟਾਈਪ ਸਿਲੰਡਰ ਉਹਦਾ, ਅਲੱਗ-ਅਲੱਗ ਸਿਲੰਡਰ ਉਹਦੇ ਬੁਝਾਉਣ ਲਈ। ਤੇ ਤੀਜੀ ਹੁੰਦੀ ਆ ਗੈਸ ਵਾਲੀ ਅੱਗ। ਤੇ ਪੰਜਵੇਂ ਪੱਧਰ ਤੇ ਅੱਗ ਹੁੰਦੀ ਹੈ ਜਿਹੜੀ ਵੱਡੇ ਪੱਧਰ ਤੇ ਲੱਗਦੀ ਹੈ ਫੈਕਟਰੀਆਂ ਵਗੈਰਾ ਨੂੰ, ਉਹਦੇ ਲਈ। ਤੇ ਉਹਦੇ ਲਈ ਸਿਲੰਡਰ ਵੀ ਅਲੱਗ-ਅਲੱਗ ਹੁੰਦੇ ਬੁਝਾਉਣ ਲਈ। ਇਹ ਸਿਲੰਡਰ ਨੂੰ ਚਲਾਉਣ ਲਈ ਆਸਾਨ ਤਰੀਕਾ ਇਹਦਾ ਆ, ਇੱਕ ਪਾਸ ਆ, ਫੁੱਲ ਪਾਸ, ਪਾਸ ਕਹਿੰਦੇ P A double S, pass. ਪਾਸ ਦਾ ਮਤਲਬ ਆ ਪੈਨ ਆ ਇੱਧਰ ਲੈ ਕੇ ਚੱਕਿਆ ਇੱਧਰ ਨੂੰ ਇੱਧਰ। ਪੀ ਦਾ ਮਤਲਬ ਪੁੱਲ, ਆ ਪੈਨ ਜਿਹੜੀ ਖਿੱਚਣੀ ਆ ਬਾਹਰ ਨੂੰ। ਏ ਦਾ ਮਤਲਬ ਆ ਏਮ, ਅੱਗ ਤੇ ਏਮ ਕਰਨਾ ਪੈ ਫੜ ਕੇ। ਐਸ ਦਾ ਮਤਲਬ ਸਕੀਜ ਤੇ ਡਬਲ ਐਸ ਦਾ ਮਤਲਬ ਸਵੀਪ। ਪੰਜਾਬੀ ਚ ਕਹੋ ਤਾਂ ਤੁਹਾਨੂੰ ਫੜ ਕੇ ਖਿੱਚਣਾ, ਇਹ ਤੇ ਨਿਸ਼ਾਨਾ ਲਾਉਣਾ, ਦੱਬਣਾ ਤੇ ਛਿੜਕਾਅ ਕਰਨਾ ਜਿਹੜਾ ਇੱਥੇ ਹੈਗਾ ਲੱਗਿਆ। ਚਲਾ ਇਹਨੂੰ, ਚਲਾ ਦੇ ਥੋੜ੍ਹਾ ਜਿਹਾ, ਚਲਾ ਇਹਨੂੰ। ਚਲਾ ਦੇ ਹੋਰ, ਚਲਾ ਦੇ, ਚਲਾ ਦੇ। ਤੇਲ ਨੂੰ ਅੱਗ ਲੱਗਦੀ, ਉਹਦੇ ਲਈ ਵੀ ਕੰਮ ਆਉਣਾ, ਤਿੰਨਾਂ ਲਈ ਕੰਮ ਆਉਣਾ। ਜਿਹਦੇ ਉੱਤੇ ਇਕੱਲਾ ਏ ਲਿਖਿਆ ਹੋਵੇ, ਉਹ ਇਕੱਲਾ ਨਾਰਮਲ ਅੱਗ ਲਈ ਆ। ਜੇ ਤੇ ਆ ਏ ਬੀ ਸੀ ਦੋਨੋਂ ਲਿਖਿਆ ਨਾ, ਤਿੰਨਾਂ ਅੱਗਾਂ ਦੇ ਕੰਮ ਆ ਜਾਣਾ। ਜੇ ਬੀ ਤੇ ਸੀ ਲਿਖਿਆ, ਠੀਕ ਆ। ਇਸ ਲਈ ਅੱਜ ਕੱਲ੍ਹ ਤਿੰਨੋਂ ਇਕੱਠੇ ਆਏ ਨੇ, ਇਕੱਠੇ ਕੋਈ ਵੀ ਅੱਗ ਲੱਗ ਸਕਦੀ ਆ ਕਿਤੇ ਵੀ, ਉਹਦੇ ਬੁਝਾਉਣ ਦੇ ਕੰਮ ਆਊਗਾ ਇਹ ਸਿਲੰਡਰ। ਇਹ ਤੋਂ ਉੱਪਰ ਹੁੰਦਾ ਇੱਕ ਸੀ ਓ ਟੂ ਸਿਲੰਡਰ, ਜਿਹਦੇ ਵਿੱਚ ਗੈਸ ਹੁੰਦੀ ਸੀ ਓ ਟੂ, ਬਹੁਤ ਠੰਡੀ ਹੁੰਦੀ ਗੈਸ ਉਹ। ਉਹਦੇ ਲਈ ਵੱਡੀ ਪੱਧਰ ਤੇ ਅੱਗ ਲੱਗੇ ਤਾਂ ਫਿਰ ਉਹ ਯੂਜ਼ ਕੀਤਾ ਜਾਂਦਾ, ਉਹ ਮਹਿੰਗਾ ਵੀ ਆਉਂਦਾ ਕਾਫੀ। ਇਸ ਲਈ ਨਾਰਮਲ ਤਾਂ ਦਿਖਾਇਆ ਜਾਂਦਾ, ਚ- ਚਲਾਉਣ ਦਾ ਤਰੀਕਾ ਉਹਦਾ ਵੀ ਇਹੀ ਹੈ, ਸੇਮ ਹੀ। ਸਾਰਿਆਂ ਨੂੰ ਪਤਾ ਹੋਣਾ ਇਹਦੇ ਗੱਲ ਦਾ।
ਉਹ ਰੋਕਣਾ ਹੈ ਤਾਂ ਵਿੱਚ
ਉੱਪਰ ਮਾਰ ਉਹਦੇ ਮਾੜਾ ਮਾੜਾ ਗਾਹਾਂ ਨੂੰ ਕਰਕੇ ਏਦਾਂ ਤਾਂ ਝੱਲ ਮਾਰਦਾ ਜੀ।
ਜਿੱਦਾਂ ਤੋਂ ਆ ਕਿਸੇ ਨੂੰ ਕੋਈ ਵੀ ਅੱਗ ਜ਼ਿਆਦਾ।
ਇਹਦੇ ਨਾਲ ਕੋਈ ਚੀਜ਼ਾਂ ਵਿੱਚ ਜੇ ਕੀਮਤੀ ਚੀਜ਼ ਆ ਦਬ ਦਬ ਖਿੱਚ ਲੈਣੀ, ਜਾਂ ਬਾਲਣ ਬੁੱਲਣ ਜੇ ਕੋਈ ਜਲਦੀ ਅੱਗ ਉਹਨੂੰ ਖਿੱਚ ਕੇ ਪਾਸੇ ਕਰਨਾ ਤੇ ਅੱਗ ਹਿੱਲਣੋਂ ਹਟ ਜਾਵੇ, ਹਨਾ। ਤੇ ਸਟ੍ਰੈਚਰ ਦਾ ਤਾਂ ਪਤਾ ਹੀ ਹੈ, ਜੇ ਕੋਈ ਬੰਦਾ ਫਸ ਗਿਆ ਜ਼ਿਆਦਾ, ਕਿਉਂਕਿ ਬੇਹੋਸ਼ ਤਾਂ ਹੋ ਹੀ ਜਾਣਾ ਧੂਏ ਦੇ ਨਾਲ, ਦਬਾ ਚੱਕ ਕੇ ਉਹਨੂੰ ਲਿਜਾ।
ਕਿੰਨੀ ਤਰੀਕ ਨੂੰ ਭਰਵਾਇਆ ਹੈ, ਕਿੰਨੀ ਤਰੀਕ ਨੂੰ ਇਹਦੀ ਡਿਊ ਡੇਟ ਆ। ਡਿਊ ਡੇਟ ਦੇ ਵਿੱਚ ਹੈਗਾ ਇੱਕ ਸਾਲ ਦੇ ਵਿੱਚ ਵਿੱਚ ਨਾ, ਫਿਰ ਤਾਂ ਜਦੋਂ ਮਰਜ਼ੀ ਉੱਠ ਕੇ ਚਲੋ ਚੱਲ ਪੈਣਾ। ਕਈਆਂ ਨੂੰ ਤਾਂ ਪੰਜ ਪੰਜ ਸਾਲ ਹੋ ਗਏ ਪਿਆ, ਕੋਈ ਚੈੱਕ ਹੀ ਨਹੀਂ ਕਰਦਾ, ਇਹਨਾਂ ਦਾ ਧਿਆਨ ਨਹੀਂ ਦਿੰਦਾ। ਮੇਨ ਚੀਜ਼ ਇਹੀ ਹੁੰਦੀ ਚੈੱਕ ਕਰ ਲੈਣੀ ਹਮੇਸ਼ਾ, ਅੱਗ ਕਿਤੇ ਵੀ ਲੱਗ ਸਕਦੀ ਆ। ਇਹ ਚੀਜ਼ ਬਹੁਤ ਜ਼ਰੂਰੀ ਆ। ਜੋ ਫਾਇਰ ਸਿਲੰਡਰ ਜਿਹੜਾ ਹੈਗਾ ਇਹ ਅੱਗ ਬੁਝਾਉਣੇ ਵਾਲਾ, ਜਿੱਦਾਂ ਦੱਸਿਆ ਮੈਂ ਤੁਹਾਨੂੰ, ਚਾਰ ਪਾਰਟੀਆਂ ਹੁੰਦੀਆਂ ਅੱਗ ਬੁਝਾਉਣੇ ਵਾਲੀਆਂ। ਇਹ ਅਲੱਗ ਅਲੱਗ ਨਿਯੁਕਤ ਕੀਤੀਆਂ ਜਾਂਦੀਆਂ ਪਹਿਲਾਂ ਹੀ ਹਮੇਸ਼ਾ ਹੀ, ਵੀ ਜਦੋਂ ਵੀ ਅੱਗ ਲੱਗਦੀ ਤੁਹਾਡਾ ਕੰਮ ਇਹ ਆ ਵੀ ਆਹ ਸਮਾਨ ਲੈ ਕੇ ਆਉਣਾ ਤੁਸੀਂ ਇੱਥੇ। ਮੈਂ ਥੋੜ੍ਹਾ ਬਿਮਾਰ ਹੋ ਗਿਆ, ਨਹੀਂ ਤਾਂ ਮੈਂ ਉਹਨਾਂ ਨੂੰ ਪਹਿਲਾਂ ਤਿਆਰ ਕੀਤਾ ਸੀ, ਇਹ ਭੁੱਲ ਗਏ ਫਿਰ ਵੀ ਕਿੰਨੇ ਸਮਾਨ ਕਿਹੜਾ ਚੱਕ ਕੇ ਲੈ ਕੇ ਆਉਣਾ। ਜਿਹੜਾ ਬਾਲਟੀਆਂ ਵਾਲੇ ਕੋਲ ਇਹਨਾਂ ਇਹਨਾਂ ਕੋਲ ਸਿਲੰਡਰ ਹੁੰਦਾ। ਇਹ ਫਾਇਰ ਫਾਈਟਿੰਗ ਪਾਰਟੀ ਕਹਿੰਦੇ ਆ। ਇਹਨਾਂ ਦਾ ਕੰਮ ਆ ਅੱਗ ਹੀ ਬੁਝਾਉਣੀ, ਇਹਨਾਂ ਨੇ ਕੁਛ ਨਹੀਂ ਕਰਨਾ। ਦੂਸਰੇ ਹੈਗੇ ਸਾਲਵੇਜ ਪਾਰਟੀ, ਉਹ ਕੰਬਲ ਵਗੈਰਾ ਹੁੰਦੇ ਆ। ਉਹਨਾਂ ਦੇ ਕੰਮ ਆ ਵੀ ਅੰਦਰੋਂ ਕੋਈ ਸਮਾਨ ਜਿਹੜਾ ਬਚਾ ਸਕੀਏ ਬਚਾਈਏ, ਜਿੰਨਾ ਵੀ ਸਰਕਾਰ ਦਾ ਨੁਕਸਾਨ ਹੋਣ ਤੋਂ ਬਚ ਸਕਦਾ ਸਮਾਨ ਬਚਾ ਸਕੀਏ ਆਪਾਂ। ਤਾਂ ਸਰਕਾਰੀ ਪ੍ਰਾਪਰਟੀ ਹੁੰਦੀ, ਸਰਕਾਰੀ ਪ੍ਰਾਪਰਟੀ ਬਚਾਉਣਾ ਕਹਿੰਦੇ ਆਪਾਂ ਹੀ ਬਚਾਉਣਾ, ਇੱਥੇ ਆਪਾਂ ਰਹਿਣ ਦੇ ਆ, ਹੋਰ ਤੀਜੇ ਨੇ ਆਉਣਾ ਨਹੀਂ। ਬਾਕੀ ਉਹਨਾਂ ਜਿਹੜਾ ਫਸਟ ਏਡ ਪਾਰਟੀ, ਇਹਦੇ ਨਾਲ ਇੱਕ ਰਿਕਵਰੀ ਪਾਰਟੀ ਹੁੰਦੀ ਹੈ। ਕੋਈ ਅੱਗ ਬੁਝਾਉਣੇ ਵਾਲਾ ਜ਼ਖਮੀ ਹੋ ਜਾਏ ਤਾਂ ਉਹਦੇ ਵਿੱਚ ਉਹਦੇ ਰਿਕਵਰੀ ਪਾਰਟੀ ਵਾਲਾ ਬੰਦਾ ਉਸ ਪਾਰਟੀ ਸ਼ਾਮਲ ਹੋ ਜਾਂਦਾ। ਕੋਈ ਜ਼ਖਮੀ ਹੋ ਜਾਏ ਤਾਂ ਫਸਟ ਏਡ ਵਾਲਾ ਦਾ ਕੰਮ ਆ ਉਹਨੂੰ ਸਟ੍ਰੈਚਰ ਤੇ ਪਾ ਪਾ ਕੇ ਤਾਂ ਆਪਣਾ ਐਂਬੂਲੈਂਸ ਤੱਕ ਲੈ ਕੇ ਜਾਣਾ। ਇਹ ਹੈਗੀ ਫਾਇਰ ਬ੍ਰਿਗੇਡ ਪਾਰਟੀ, ਜਿਹਨਾਂ ਨੇ ਚਾਰੋਂ ਪਾਸੇ ਕਾਰਡਨ ਕਰਨਾ, ਕੋਈ ਅੰਦਰ ਨਹੀਂ ਜਾਣ ਦੇਣਾ, ਕੋਈ ਬਾਹਰ ਨਹੀਂ ਆਉਣ ਦੇਣਾ। ਜਿਹੜੀ ਪਾਰਟੀ ਇਹੀ ਅੱਗ ਬੁਝਾਊਗੀ, ਇਹੀ ਸਾਰਾ ਕੁਝ ਉੱਥੇ ਤੋਂ ਕਰੂਗੀ, ਜੋ ਵੀ ਕੰਮ ਕਰਨਾ ਹੈ, ਕਾਰਵਾਈ ਕਰਨੀ ਹੈ। ਹੋਰ ਕੋਈ ਬੰਦਾ ਨਹੀਂ ਆਊਗਾ ਬਾਹਰੋਂ ਪਿੰਡ ਦਾ ਜਾਂ ਕੋਈ ਵੀ। ਸਮਝ ਲੱਗ ਗਏ ਸਾਰਿਆਂ ਨੂੰ? ਆਕਸੀਜਨ, ਹੀਟ ਤੇ ਫਿਊਜ਼। ਫਿਊਜ਼ ਦਾ ਮਤਲਬ ਬਾਲਣ। ਤਿੰਨੇ ਚੀਜ਼ਾਂ ਹੋਣਗੀਆਂ ਤਾਂ ਅੱਗ ਲੱਗੂਗੀ। ਤੁਸੀਂ ਮਾਚਿਸ ਦੀ ਤੀਲੀ ਵੀ ਬਾਲਦੇ ਆ, ਉਹਦੇ ਵੀ ਤਿੰਨ ਚੀਜ਼ਾਂ ਜ਼ਰੂਰੀ ਹੈ। ਜਦੋਂ ਮਾਚਿਸ ਦੀ ਤੀਲੀ ਬਾਲਦੇ ਆਪਾਂ ਰਗੜਦੇ ਨਾ, ਉਹਨਾਂ ਹੀਟ ਦਿੰਦੇ ਆ ਤੇ ਬਾਲਣ ਉਹ ਤੀਲੀ ਹੈ ਹੀ ਖੁਦ ਹੀ, ਆਕਸੀਜਨ ਹੋਊਗੀ ਫਿਰ ਹੀ ਚੱਲੂਗਾ। ਜੇ ਅੱਗ ਬੁਝਾਉਣੀ ਆ, ਸੌਖਾ ਤਰੀਕਾ, ਤਿੰਨਾਂ ਚੋਂ ਇੱਕ ਚੀਜ਼ ਘੱਟ ਕਰ ਦਿਓ, ਅੱਗ ਬੁਝ ਜਾਣੀ ਆਪਣੇ ਆਪ। ਜਿੱਥੇ ਵੀ ਅੱਗ ਲੱਗੀ ਆ, ਜਾਂ ਆਕਸੀਜਨ ਬੰਦ ਕਰ ਦਿਓ, ਜਾਂ ਉੱਥੋਂ ਜਿੱਥੇ ਅੱਗ ਲੱਗੀ ਉੱਥੋਂ ਬਾਲਣ ਜਾਂ ਜੋ ਵੀ ਚੀਜ਼ਾਂ ਜਲਣ ਵਾਲੀਆਂ ਪਿੱਛੇ ਕਰ ਦਿਓ, ਜਿੰਨੀ ਕੁ ਲੱਗੀ ਉਹ ਬੁਝ ਜਾਣੀ, ਬਾਕੀ ਅੱਗ ਬੁਝ ਜਾਣੀ ਉਹ ਪਾਸੇ। ਇੱਦਾਂ ਦੀ ਅਗਰ ਠੰਡਾ ਕਰ ਦਿਓ, ਪਾਣੀ ਪਾ ਕੇ ਉਹਨੂੰ ਬੁਝਾ ਸਕਦੇ ਹੋ। ਹੋ ਗਿਆ ਸੀ ਪੁੱਛਣਾ ਅੱਗ ਬਾਰੇ ਤਾਂ ਪੁੱਛ ਸਕਦਾ ਕੋਈ ਵੀ ਕੁਐਸਚਨ।
ਆ ਸਹੀ।
ਜਿਹੜਾ ਸਰ ਨੇ ਸਮਝਾਤਾ ਤੁਹਾਨੂੰ ਚੰਗੀ ਤਰ੍ਹਾਂ ਐਨ। ਇਹ ਹਰ ਥਾਂ ਦੇ ਉੱਤੇ, ਹਰ ਸਰਕਾਰੀ ਬਿਲਡਿੰਗ ਦੇ ਵਿੱਚ ਜਾਂ ਹਰ ਦਫ਼ਤਰ ਦੇ ਵਿੱਚ ਤੁਹਾਨੂੰ ਇਹ ਮਿਲੇ ਜਾਣੇ ਹਨਾ। ਅੱਗ ਬੁਝਾਊ ਸਿਸਟਮ ਹਸਪਤਾਲਾਂ ਦੇ ਵਿੱਚ, ਬੈਂਕਾਂ ਦੇ ਵਿੱਚ ਜ਼ਰੂਰੀ ਕੀਤਾ ਹੈ ਸਰਕਾਰ ਨੇ ਤੇ ਇਹ ਲੱਗਿਆ ਹੈ ਹੁਣ।
ਕਲੀਅਰ ਹੈ ਨਾ? ਦੱਸ ਦਿੱਤਾ ਸਰ ਨੇ ਪਾਸ ਦੇ ਬਾਰੇ। ਸਭ ਤੋਂ ਪਹਿਲਾਂ ਉਹਦੀ ਪਿੰਨ ਖਿੱਚਣੀ ਆ, ਪੀ ਤੇ ਪਿੰਨ। ਜਦੋਂ ਉਹਨੂੰ ਸਟਾਰਟ ਕਰਨਾ, ਉਹਦੀ ਪਿੰਨ ਖਿੱਚਣੀ। ਉਹ ਲੌਕ ਲੱਗਾ ਹੈ ਇੱਕ ਤਰ੍ਹਾਂ ਦਾ ਉਹਨੂੰ, ਪਿੰਨ ਜਿਹੜੀ ਆ, ਉਹ ਤੋਂ ਬਿਨਾਂ ਘੁੱਟੇ ਨਹੀਂ ਹੋਣਾ। ਉਹ ਪਿੰਨ ਜਦੋਂ ਖਿੱਚ ਦਿੱਤੀ, ਉਹਦੇ ਵਿੱਚੋਂ ਉਹ ਰੱਬ ਜੇ ਨਿਕਲ ਜਾਣੀ ਆ, ਲੌਕ ਉਹਦਾ ਖੁੱਲ ਜਾਣਾ, ਹਨਾ? ਫਿਰ aim at the base of the fire. ਉੱਪਰ ਉੱਪਰ ਨਹੀਂ ਉਹਦੇ ਮਾਰੀ ਜਾਣੀ ਵੀ ਲਾਟਾਂ ਤਾਂ ਅੱਗ ਦੀਆਂ ਉੱਪਰ ਹੀ ਆਪਾਂ ਨੂੰ ਦਿਖਦੀਆਂ, ਉਹਨੇ ਉੱਪਰ ਮਾਰੀ ਜਾਂਦੇ, ਉਹਦਾ ਕੋਈ ਫਾਇਦਾ ਨਹੀਂ। ਬੇਸ ਦੇ ਉੱਤੇ, ਜਿੱਥੇ ਅੱਗ ਥੱਲੇ ਜਲ ਰਹੀ ਆ ਬਾਲਣ ਦੇ ਵਿੱਚ, ਹਨਾ? ਕਲੀਅਰ ਆ ਨਾ? ਥੱਲੇ ਬੇਸ ਦੇ ਉੱਤੇ ਉਹਦਾ ਨਿਸ਼ਾਨਾ ਲਾਉਣਾ। ਕਲੀਅਰ? ਉਸ ਤੋਂ ਬਾਅਦ ਉਹਨੂੰ ਪੁਸ਼ ਕਰ ਦੇਣਾ, ਉਹਨੂੰ ਐਨ ਪ੍ਰੈਸ ਕਰ ਦੇਣਾ ਜਿਹੜਾ ਉਹਦਾ ਹੈਂਡਲ ਆ, ਤੇ ਫਿਰ ਉਹਨੂੰ ਸਵੀਪ ਕਰਨਾ ਏਦਾਂ ਏਦਾਂ, ਠੀਕ? ਇੱਧਰ ਉੱਧਰ ਜਿੱਥੇ ਜਿੱਥੇ ਅੱਗ ਲੱਗੀ ਹੋਈ ਜਿੰਨੇ ਕੁ ਥਾਂ ਦੇ ਉੱਤੇ। ਕਲੀਅਰ ਹੋ ਗਿਆ? ਆਪਣਾ ਆਪ ਬਚਾ ਰੱਖ ਕੇ ਧੂਏ ਧਾਮ ਤੋਂ ਬਚਣ ਦੇ ਲਈ, ਧੂਆਂ 'ਚ ਚੜ ਜਾਂਦਾ ਤਾਂ ਗਿੱਲੀ ਚੀਜ਼ ਕੋਈ ਵੀ ਉਹ ਵਗੈਰਾ ਮਾੜੇ ਜਿਹੇ ਨੱਕ ਦੇ ਉੱਤੇ ਰੱਖਿਆ ਜਾ ਸਕਦਾ, ਹਨਾ? ਜੇ ਸਿਲੰਡਰ ਨੂੰ ਅੱਗ ਲੱਗ ਜਾਂਦੀ ਹੈ ਤਾਂ ਸਰ ਨੇ ਦੱਸਿਆ ਵੀ ਆਕਸੀਜਨ ਦਾ ਲਿੰਕ ਤੋੜ ਦਿਓ, ਕੋਈ ਗਿੱਲਾ ਕੱਪੜਾ ਕਰਕੇ, ਗਿੱਲਾ ਕੰਬਲ ਕਰਕੇ ਜਾਂ ਗਿੱਲੀ ਬੋਰੀ ਕਰਕੇ ਨਾ ਸਿਲੰਡਰ ਦੇ ਉੱਤੇ ਸੱਟ ਦਿਓ, ਜੇ ਸਿਲੰਡਰ ਨੂੰ ਅੱਗ ਪੈ ਜਾਂਦੀ ਆ। ਤੇ ਆਮ ਅਸੀਂ ਹਰ ਘਰਾਂ ਦੇ ਵਿੱਚ ਵਰਤਦੇ ਹੀ ਆ ਇਹ ਚੀਜ਼ਾਂ। ਕਿਸੇ ਵੇਲੇ ਕੋਈ ਵੀ ਦੁਰਘਟਨਾ ਜਿਹੜੀ ਆ ਹੋ ਸਕਦੀ ਆ, ਹਨਾ? ਅਸਮਾਨ ਆਪਣੇ ਕੋਲ ਆਲੇ ਦੁਆਲੇ ਨੂੰ ਭੱਜ ਦੌੜ ਕਰਕੇ ਲੱਭ ਲੈਣਾ ਵੀ ਕਿੱਥੇ ਕੁਛ ਪਿਆ, ਕੋਈ ਬਾਲਟੀ ਵਗੈਰਾ। ਇਹ ਚੀਜ਼ਾਂ ਪਈਆਂ ਹੀ ਹੁੰਦੀਆਂ ਆਮ ਬਿਲਡਿੰਗਾਂ ਦੇ ਵਿੱਚ, ਇਹਨੂੰ ਚੱਕ ਕੇ ਯੂਜ਼ ਕਰ ਲੈਣਾ, ਹਨਾ? ਰੇਤਾ ਸੱਟ ਦੇ ਉੱਤੇ, ਠੀਕ ਹੈ? ਬਿਜਲੀ ਵਾਲੀ ਅੱਗ ਦੇ ਉੱਤੇ ਪਾਣੀ ਨਹੀਂ ਪਾਉਣਾ, ਕਿਉਂਕਿ ਪਾਣੀ ਬਿਜਲੀ ਦਾ ਸੁਚਾਲਕ ਹੈ। ਜੇ ਪਾਣੀ ਪਾਤਾ ਤਾਂ ਨਾਲੇ ਕਰੰਟ ਪਾਣੀ ਦੇ ਤੁਹਾਡੇ ਤੱਕ ਪਹੁੰਚ ਜਾਣਾ, ਨਾਲੇ ਚੰਬੜ ਜਾਣਾ ਤੁਸੀਂ। ਕਲੀਅਰ ਆ? ਚਲੋ ਠੀਕ ਹੈ, thank you.